ਜਿੰਨੇ ਵੀ ਯਾਰ ਮਿੱਤਰ ਦੋਸਤ ਦੇਸਾਂ ਵਿਦੇਸਾਂ ਤੋਂ, ਪੰਜਾਬ ਤੋਂ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰੀ ਹੀ ਸੰਗਤ ਨੂੰ sahota rangian ਵੱਲੋਂ ਮੱਗਰ ਮਹੀਨੇ ਦੀ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਪਤਾ ਹੀ ਆ ਵੀ ਮੱਘਰ ਦੇ ਮਹੀਨੇ ਤੋਂ ਠੰਡ ਦੀ ਅਸਲ ਜਿਹੜੀ ਸ਼ੁਰੂਆਤ ਹੁੰਦੀ ਆ। ਊਂ ਤਾਂ ਕੁਝ ਕੁ ਲੋਕ ਦੀਵਾਲੀ ਤੋਂ ਪਹਿਲਾਂ ਦੇ ਗਰਮ ਕੱਪੜੇ ਪਾਉਣ ਲੱਗੇ ਨੇ। ਤੜਕੇ ਜੇ ਠੰਡ ਲੱਗਦੀ ਆ ਤੇ ਦੁਪਹਿਰੇ ਗਰਮੀ ਲੱਗਦੀ ਆ। ਸਾਡੇ ਸਰੀਰ ਹੀ ਇਹੋ ਜਿਹੇ ਹੋ ਗਏ ਨੇ, ਕਦੇ ਠੰਡ ਮੰਨਦੇ ਨੇ ਬਾਹਲੀ, ਕਦੇ ਗਰਮੀ ਮੰਨਦੇ ਨੇ। ਮੱਘਰ, ਪੋਹ, ਮਾਘ ਇਹ ਤਿੰਨੇ ਮਹੀਨੇ ਠੰਡ ਦੇ ਨੇ। ਪੋਹ ਦੇ ਮਹੀਨੇ 'ਚ ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀਆਂ ਹੋਈਆਂ ਨੇ, ਸਿੰਘਾਂ ਨੇ ਜੰਗਾਂ ਲੜੀਆਂ ਨੇ ਹੱਸ ਹੱਸ ਕੇ, ਨਦੀਆਂ ਤਰੀਆਂ ਨੇ। ਦੇਖ ਲਓ ਕਿੰਨਾ ਉਦੋਂ ਕੱਕਰ ਪੈ ਰਿਹਾ ਸੀ, ਕੋਰਾ ਪੈ ਰਿਹਾ ਸੀ। ਉਹ ਠੰਡ ਦੇ ਵਿੱਚ, ਉਹ ਭਿਆਨਕ ਸਮੇਂ ਦੇ ਵਿੱਚ ਉਹਨਾਂ ਨੇ ਹੱਸ ਹੱਸ ਕੇ ਜੰਗਾਂ ਲੜੀਆਂ ਨੇ। ਕਿਵੇਂ ਉਹਨਾਂ ਨੇ ਉਹ ਟਾਈਮ ਕੱਢਿਆ, ਦੇਖੋ ਉਹਨਾਂ ਦਾ ਧੰਨ ਜਿਗਰਾ ਉਹਨਾਂ ਸਿੰਘਾਂ ਦਾ। ਥੋੜ੍ਹੀ ਜਿਹੀ ਠੰਡ ਹੋਈ ਆ ਦੀਵਾਲੀ ਤੋਂ ਪਹਿਲਾਂ ਦੀ, ਅਸੀਂ ਨੇ ਗਰਮ ਕੱਪੜੇ ਪਾ ਲਏ। ਧੰਨ ਜਿਗਰਾ ਸੰਗਤ ਜੀ ਉਹਨਾਂ ਸਿੰਘਾਂ ਦਾ, ਜਿਨ੍ਹਾਂ ਨੇ ਹੱਸ ਹੱਸ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਪਹਿਲਾਂ ਵਾਂਗੂ ਵਾਹਿਗੁਰੂ ਸਾਰਿਆਂ ਦੇ ਸਿਰ ਤੇ ਮਿਹਰ ਰੱਖੇ, ਸਾਡੇ ਕਾਰੋਬਾਰ ਉਹਦੀ ਰਜ਼ਾ ਦੇ ਨਾਲ ਚੱਲਦੇ ਰਹਿਣ, ਸਾਡੀਆਂ ਕਮਾਈਆਂ 'ਚ ਬਰਕਤ ਪਾਵੇ।